ਦਾਦੂ ਦੁਆਰੇ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਲਗਾਈ ਗਈ ਸੀ Tankhah. ਦਾਦੂ ਦੁਆਰੇ ਦੇ ਵਿੱਚ ਹੀ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬਾਜਾਂ ਨੂੰ ਪਹਿਲੀ ਵਾਰ ਬਾਜਰਾ ਖਵਾਇਆ ਗਿਆ ਸੀ। ਮਾਂਸ ਖਾਣ ਵਾਲੇ ਪੰਛੀ ਸੀ, ਉਹਨਾਂ ਨੂੰ ਬਾਜਰਾ ਖਾਣਾ ਪਿਆ। ਕਿਉਂ ਖਾਣਾ ਪਿਆ?
ਸਤਿ ਸਤਿ।
ਇਸੇ ਕਮਰੇ ਦੇ ਜਗ੍ਹਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆ ਕਰਕੇ ਇੱਥੇ ਟੈਂਟ ਲੱਗੇ, ਇੱਥੇ ਤੰਬੂ ਲੱਗੇ ਜੀ। ਤੇ ਸਭ ਤੋਂ ਵੱਡੀ ਗੱਲ, ਉਸ ਸਮੇਂ dadu dwara, ਜਿੱਦਾਂ ਆਪਾਂ ਗੁਰਦੁਆਰਾ ਸਾਹਿਬ ਉਹਨਾਂ ਪੌੜੀਆਂ ਚੜ੍ਹਦੇ ਆ, ਅੰਦਰ dadu dwara ਜਿਹੜਾ ਮੰਦਿਰ ਬਣਿਆ ਹੋਇਆ ਜੀ, ਇਹ ਅਸਥਾਨ ਬਣਿਆ ਹੋਇਆ। ਤੁਸੀਂ ਦੇਖੋ ਇੱਥੇ ਕੋਈ ਮੂਰਤੀ ਨਹੀਂ ਰੱਖੀ ਹੋਈ। ਇੱਕ ਪਾਸੇ ਸਟੇਜ ਲੱਗੀ ਹੈ, ਜਿੱਦਾਂ ਆਪਾਂ ਕੀਰਤਨ ਕਰਦੇ ਆ ਉਦਾਂ ਇੱਥੇ ਭਜਨ ਗਾਇਨ ਕੀਤੇ ਜਾਂਦੇ ਨੇ। ਫਿਰ ਬੇਨਤੀ ਕਰਦੇ ਹਾਂ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਇਹਦੇ ਅੰਦਰ ਏਦਾਂ ਲੱਗਦਾ ਕਿ ਬਿਲਕੁਲ ਜਿੰਦਾ ਜਾਗਦਾ ਇਤਿਹਾਸ ਸਾਡੇ ਸਾਹਮਣੇ ਹੋਏ। ਇਸ ਹਾਲ ਦੇ ਵਿੱਚ, ਇਸ ਮਿਊਜ਼ੀਅਮ ਦੇ ਵਿੱਚ ਆ ਕਰਕੇ ਜ਼ਰੂਰ ਆਪਣੇ ਇਤਿਹਾਸ ਨੂੰ ਵਾਚੋ। ਇਹ ਸਾਰੇ ਬੱਚੇ ਇੱਥੇ ਕੀਰਤਨ ਵੀ ਸਿੱਖਦੇ ਨੇ, ਗੁਰਬਾਣੀ ਵੀ ਸਿੱਖਦੇ ਨੇ ਤੇ Rajasthan ਦੇ ਇਲਾਕਿਆਂ 'ਚ ਜਾ ਕੇ ਪ੍ਰਚਾਰ ਵੀ ਕਰ ਰਹੇ ਨੇ। ਇੱਕ ਪ੍ਰਚਾਰਕ ਵੀ ਤਿਆਰ ਕੀਤੇ ਜਾ ਰਹੇ ਨੇ।
khoj vichar ਦੀ ਟੀਮ ਅੱਜ Gurudwara Charan Kamal Sahib Naraina Jaipur ਵਿਖੇ ਪਹੁੰਚੀ ਹੋਈ ਆ। ਬਹੁਤ ਹੀ ਇਤਿਹਾਸ ਦੀ ਖੋਜ ਕਰਕੇ ਇਹਨਾਂ ਨੇ ਹੋਰ ਵੀ ਜਗ੍ਹਾ ਜਗ੍ਹਾ ਜਾ ਕੇ ਖੋਜ ਕਰਕੇ ਜੋ ਵੀਡੀਓ ਪਾਉਂਦੇ ਨੇ ਨੈੱਟ ਦੇ ਉੱਤੇ, ਉਹ ਸੰਗਤਾਂ ਨੂੰ ਬਹੁਤ ਵਧੀਆ ਜਾਣਕਾਰੀ ਮਿਲਦੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰੀ ਸਾਧ ਸੰਗਤ ਜੀ, khoj vichar team ਅੱਜ ਪਹੁੰਚੀ ਹੋਈ ਹੈ Gurudwara Charan Kamal Sahib Rajasthan ਦੇ ਵਿੱਚ, Jaipur ਤੋਂ ਅੱਗੇ ਚੱਲ ਕੇ ਪੈਂਦਾ ਜੀ Naraina. Naraina ਦੇ ਵਿੱਚ dadu dwara, ਦਾਦੂ ਪੰਥੀ ਲੋਕ ਜਿਹੜੇ ਰਹਿੰਦੇ ਨੇ,
ਸਤਿ ਸਤਿ।
ਦਾਦੂ ਦੁਆਰੇ ਦੇ ਵਿੱਚ ਨਾਲ ਦਾਦੂ ਦੁਆਰੇ ਦੇ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ, Gurudwara Charan Kamal Sahib, ਆਪ ਜੀ ਦਰਸ਼ਨ ਕਰ ਰਹੇ ਹੋ। ਦਾਦੂ ਦੁਆਰੇ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਲਗਾਈ ਗਈ ਸੀ Tankhah. ਦਾਦੂ ਦੁਆਰੇ ਦੇ ਵਿੱਚ ਹੀ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬਾਜਾਂ ਨੂੰ ਪਹਿਲੀ ਵਾਰ ਬਾਜਰਾ ਖਵਾਇਆ ਗਿਆ ਸੀ। ਮਾਂਸ ਖਾਣ ਵਾਲੇ ਪੰਛੀ ਸੀ, ਉਹਨਾਂ ਨੂੰ ਬਾਜਰਾ ਖਾਣਾ ਪਿਆ। ਕਿਉਂ ਖਾਣਾ ਪਿਆ? ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਕਿਉਂ ਲਗਾਈ ਗਈ Tankhah? ਤੇ ਦਾਦੂ ਦੁਆਰੇ ਦੇ ਜੈਤ ਮੱਲ ਜੀ ਦੇ ਨਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕੀ ਵਿਚਾਰ ਗੋਸ਼ਟੀ ਹੋਈ ਔਰ ਕੀ ਇੱਥੇ ਦਾ ਇਤਿਹਾਸ ਹੈ, ਦਰਸ਼ਨ ਕਰਦੇ ਆ ਜੀ ਗੁਰਦੁਆਰਾ ਸਾਹਿਬ ਦੀ ਮੇਨ ਡਿਊਟੀ ਤੋਂ ਲੈ ਕੇ। ਆਪ ਜੀ ਦਰਸ਼ਨ ਕਰ ਰਹੇ ਹੋ, ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਹੁੰਦੇ ਆ ਜੀ, ਸਾਹਮਣੇ ਗੁਰਦੁਆਰਾ ਸਾਹਿਬ ਜੀ ਦੀ ਬਿਲਡਿੰਗ ਬਣੀ ਹੋਈ ਹੈ ਜੀ। ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲਿਆਂ ਵੱਲੋਂ ਇੱਥੇ ਸੇਵਾ ਆਰੰਭ ਕੀਤੀ ਗਈ, ਦਰਬਾਰ ਸਾਹਿਬ ਬਣਾਇਆ ਗਿਆ। ਬਿਲਕੁਲ ਹੀ ਦਰਬਾਰ ਸਾਹਿਬ ਦੇ ਨਾਲ ਇਹ ਜਿਹੜਾ ਆਪ ਜੀ ਛੋਟਾ ਜਿਹਾ ਕਮਰਾ ਦਿਖਾਈ ਦੇ ਰਿਹਾ ਆਪ ਜੀ ਨੂੰ, ਇਸੇ ਕਮਰੇ ਦੇ ਜਗ੍ਹਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆ ਕਰਕੇ ਇੱਥੇ ਟੈਂਟ ਲੱਗੇ, ਇੱਥੇ ਤੰਬੂ ਲੱਗੇ ਜੀ।
ਸਤਾਰਾਂ ਸੌ ਸੱਤ ਦੇ ਵਿੱਚ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਅਨੰਦਪੁਰ ਸਾਹਿਬ ਤੋਂ ਚੱਲੇ, ਅਨੰਦਪੁਰ ਸਾਹਿਬ ਛੱਡਿਆ ਗਿਆ, ਚਮਕੌਰ ਦੀ ਜੰਗ ਹੋਈ, ਛੋਟੇ ਸਾਹਿਬਜ਼ਾਦੇ ਸ਼ਹੀਦ ਹੋ ਗਏ, ਦਮਦਮਾ ਸਾਹਿਬ ਪਹੁੰਚੇ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੀੜ ਭਾਈ ਮਨੀ ਸਿੰਘ ਜੀ ਤੋਂ ਲਿਖਾਈ ਗਈ। ਸਿੱਖਾਂ ਸੇਵਕਾਂ ਦੇ ਨਾਲ ਆਪ ਜੀ Rajasthan ਪਹੁੰਚਦੇ ਨੇ, ਇੱਥੋਂ ਅੱਗੇ ਨੰਦੇੜ ਜਾਣਾ ਹੈ। ਤਾਂ ਇੱਕ ਸਿੱਖਾਂ ਦਾ ਜਿਹੜੀ ਪਹਿਲੀ ਟੀਮ ਹੁੰਦੀ ਸੀ, ਜਿਹੜੀ ਖੇਮੇ ਤਾਣਦੀ ਸੀ, ਤੰਬੂ ਲਗਾਉਂਦੀ ਸੀ, ਜਾ ਕੇ ਜਾਣ ਦਾ ਪ੍ਰਬੰਧ ਕਰਦੀ ਸੀ, ਉਹ ਇਸ ਜਗ੍ਹਾ ਤੇ ਪਹੁੰਚੀ ਜਿਸ ਜਗ੍ਹਾ ਦੇ ਉੱਤੇ ਅਸੀਂ ਖੜੇ ਹਾਂ ਜੀ, ਜਿਸ ਜਗ੍ਹਾ ਦੇ ਉੱਤੇ ਇਹ ਸਾਰਾ ਆਪ ਜੀ ਨੂੰ ਗੁਰਦੁਆਰਾ ਸਾਹਿਬ ਵਿਖਾਈ ਦੇ ਰਿਹਾ ਜੀ। ਇਸ ਜਗ੍ਹਾ ਦੇ ਉੱਤੇ ਟੈਂਟ ਲਗਾਏ ਜਾਂਦੇ ਨੇ, ਤੰਬੂ ਲਗਾਏ ਜਾਂਦੇ ਨੇ, ਦੂਰ ਦੂਰ ਤੱਕ ਘੋੜੇ ਚਰਾਏ ਜਾਂਦੇ ਨੇ, ਘੋੜਿਆਂ ਵਾਸਤੇ ਘਾਹ ਖੋਦਿਆ ਜਾਂਦਾ, ਲੰਗਰ ਚੱਲਣੇ ਸ਼ੁਰੂ ਹੋ ਜਾਂਦੇ ਨੇ। ਤੇ ਜਦੋਂ ਤਿਆਰੀਆਂ ਹੁੰਦੀਆਂ ਨੇ, ਸਿੰਘ ਆਉਂਦੇ ਨੇ, ਤਾਂ ਜੈਤ ਮੱਲ ਜੀ ਦੇ ਜਿਹੜੇ ਚੇਲੇ ਸੀ ਉਹ ਜੈਤ ਮੱਲ ਜੀ ਨੂੰ ਜਾ ਕੇ ਦੱਸਦੇ ਨੇ ਕਿ ਬਾਹਰ ਕੋਈ ਏਦਾਂ ਲੱਗਦਾ ਜਿਵੇਂ ਕੋਈ ਰਾਜਾ ਆਇਆ ਹੁੰਦਾ, ਬਹੁਤ ਦੂਰ ਤੱਕ ਟੈਂਟ ਲੱਗੇ ਹੋਏ ਨੇ ਔਰ ਸਤਿ ਸ੍ਰੀ ਅਕਾਲ ਦੇ ਜੈਕਾਰੇ ਲਗਾ ਰਹੇ ਨੇ, ਪਹਿਲੀ ਵਾਰ ਵੇਖੇ ਨੇ ਕੌਣ ਨੇ। ਸਾਨੂੰ ਤਾਂ ਰਾਜਿਆਂ ਦੇ ਵੀ ਮਹਾਰਾਜੇ ਲੱਗਦੇ ਨੇ। ਉਹਨਾਂ ਦੇ ਚੇਲੇ ਇੱਥੇ ਆਉਂਦੇ ਨੇ, ਪਤਾ ਕਰਦੇ ਨੇ ਵੀ ਕੌਣ ਆਏ ਨੇ। ਫਿਰ ਦੱਸਦੇ ਨੇ ਸਿੰਘ ਕਿ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਲਗੀਧਰ ਦਸ਼ਮੇਸ਼ ਪਿਤਾ ਉਹ ਇਸ ਜਗ੍ਹਾ ਤੇ ਪਹੁੰਚੇ ਹੋਏ ਨੇ, ਜਿਨ੍ਹਾਂ ਨੇ ਔਰੰਗਜ਼ੇਬ ਨੂੰ ਭਾਜੜਾਂ ਪਾ ਦਿੱਤੀਆਂ। ਔਰੰਗਜ਼ੇਬ ਦੇ ਵਿਰੁੱਧ ਉਸ ਸਮੇਂ ਔਰੰਗਜ਼ੇਬ ਮੌਜੂਦ ਸੀ ਜੀ, ਔਰੰਗਜ਼ੇਬ ਦੇ ਵਿਰੁੱਧ ਜੰਗ ਛੇੜੀ ਹੋਈ ਹੈ, ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਅੱਜ ਇੱਥੇ ਪਹੁੰਚ ਰਹੇ ਨੇ। ਤੇ ਦਾਦੂ ਦੁਆਰੇ ਦੇ ਮਹੰਤ ਉੱਥੇ ਦੇ ਸੰਤ ਜੈਤਰਾਮ ਜੀ ਨੂੰ ਪਤਾ ਚੱਲਦਾ, ਕਿਉਂਕਿ ਦਾਦੂ ਦੁਆਰੇ ਦੇ ਜਿਹੜੇ ਸੰਤ ਸੀ ਉਹ ਵੀ ਬਾਣੀ ਨੂੰ ਮੰਨਦੇ ਸੀ, ਕਿਸੇ ਮੂਰਤੀ ਪੂਜਾ ਨੂੰ ਨਹੀਂ ਸੀ ਮੰਨਦੇ। ਉਹਨਾਂ ਨੂੰ ਜਦੋਂ ਪਤਾ ਲੱਗਿਆ ਧੰਨ ਧੰਨ ਗੁਰੂ ਕਲਗੀਧਰ ਦਸ਼ਮੇਸ਼ ਪਿਤਾ ਜੀ ਆ ਰਹੇ ਨੇ, ਅਤਿਥੀ ਆ ਰਹੇ ਨੇ ਸਾਡੇ ਕੋਲ, ਇਹਨਾਂ ਦੀ ਇੱਕ ਮਰਜ਼ਾਦਾ ਸੀ ਵੀ ਜੋ ਆਉਂਦਾ ਉਹਨੂੰ ਲੰਗਰ ਪ੍ਰਸ਼ਾਦਾ ਤਿਆਰ ਕਰਕੇ ਛਕਾਇਆ ਜਾਂਦਾ ਸੀ। ਉਹ ਆਉਂਦੇ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਮੁਲਾਕਾਤ ਹੁੰਦੀ ਹੈ ਜੀ ਇਸੇ ਜਗ੍ਹਾ ਦੇ ਉੱਤੇ। ਇਹ ਜਿਹੜੀ ਆਪ ਜੀ ਛੋਟਾ ਜਿਹਾ ਕਮਰਾ ਦੇਖ ਰਹੇ ਹੋ ਜੀ, ਇਸੇ ਜਗ੍ਹਾ ਤੇ ਮੁਲਾਕਾਤ ਹੁੰਦੀ ਹੈ, ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਵਿਚਾਰ ਗੋਸ਼ਟੀ ਹੁੰਦੀ ਹੈ। ਤੇ ਜੈਤਮਲ ਜੀ ਕਹਿੰਦੇ ਨੇ ਜੀ ਮੈਨੂੰ ਪਤਾ ਲੱਗਿਆ, ਤੁਹਾਡੇ ਬਾਰੇ ਸੁਣਿਆ ਕਿ ਤੁਹਾਡੇ ਬੱਚੇ ਸ਼ਹੀਦ ਹੋ ਗਏ, ਅਨੰਦਪੁਰ ਸਾਹਿਬ ਛੱਡਿਆ ਜੀ। ਤੇ ਇਹ ਸਾਰਾ ਕੁਝ ਦੀ ਜਦੋਂ ਵਿਚਾਰਾਂ ਹੁੰਦੀਆਂ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਹਿਣ ਲੱਗੇ ਵੀ ਤੁਸੀਂ ਇਹ ਸਭ ਕੁਝ ਛੱਡੋ, ਸ਼ਾਂਤੀ ਦਾ ਮਾਰਗ ਅਪਣਾਓ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਨਹੀਂ ਜੀ, ਜਿਹੜਾ ਪਰਮ ਧਰਮ ਹੈ ਸ਼ਾਂਤੀ ਦਾ ਧਰਮ ਹੋਣਾ ਚਾਹੀਦਾ। ਸਾਡਾ ਧਰਮ ਇਹ ਕਹਿੰਦਾ, ਦਾਦੂ ਦੁਆਰੇ ਦਾ ਜਿਹੜਾ ਮਹੰਤ ਹੈ ਕਿ ਦਾਦੂ ਦਾਵਾ ਦੂਰ ਕਰ, ਵੀ ਇਹ ਸਾਨੂੰ ਦਾਅਵੇ ਛੱਡ ਦੇਣੇ ਚਾਹੀਦੇ ਨੇ ਤਾਂ ਅਸੀਂ ਸ਼ਾਂਤ ਰਹਿ ਸਕਦੇ ਹਾਂ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿਣ ਲੱਗੇ ਸੰਤ ਜੈ ਰਾਮ ਜੀ ਨੂੰ ਕਿ ਸ਼ਾਂਤੀ ਅਸੀਂ ਵੀ ਰੱਖੀ, ਜਦੋਂ ਧੰਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੂੰ ਸ਼ਹੀਦ ਕੀਤਾ ਉਦੋਂ ਵੀ ਸ਼ਾਂਤੀ ਵਰਤੀ, ਜਦੋਂ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕੀਤਾ ਗਿਆ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਅਸੀਂ ਉਦੋਂ ਵੀ ਇਹੀ ਮਾਰਗ ਅਪਣਾਇਆ।
ਪਰ ਜਦੋਂ ਸਮਾਂ ਆਉਂਦਾ ਹੈ ਨਾ, ਜਦੋਂ ਇਹ ਸ਼ਾਂਤੀ ਦੇ ਨਾਲ ਨਹੀਂ ਸਮਝਦੇ, ਫਿਰ ਚੂੰ ਕਰ ਅਜਹਮਾ ਹੀਲ ਤੇ ਦਰ ਗੁਦਸਤ ਬੁਰਦਨ ਬਾ ਸਮਸੀਰ ਦਸਤ, ਉਦੋਂ ਫਿਰ ਕਿਰਪਾਨ ਚੱਕਣੀ ਪੈਂਦੀ ਹੈ। ਉਸ ਸਮੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਚਨ ਕੀਤੇ ਕਿ ਦਾਦੂ ਸਮਾਂ ਵਿਚਾਰ ਕੈ ਕਲ ਕਾ ਲੀਜੈ ਭਾਏ, ਜੇ ਕੋ ਮਾਰੇ ਈਟ ਢੇਮ ਪਾਥਰ ਹਨੈ ਰਸਾਏ। ਬੇ ਜੇ ਹੁਣ ਤੁਹਾਡੇ ਤੋਂ ਕੋਈ ਇੱਟ ਤੇ ਢੇਮ ਚੱਕਦਾ ਨਾ ਜੀ, ਜੇ ਨਹੀਂ ਪਿਆਰ ਨਾਲ ਸਮਝਦਾ, ਫਿਰ ਪੱਥਰ ਚੱਕ ਕੇ ਮਾਰੋ ਤਾਂ ਉਹ ਬਿਲਕੁਲ ਸਹੀ ਰਸਤੇ ਤੇ ਆਏਗਾ। ਤੇ ਦਾਦੂ ਦੁਆਰੇ ਨੂੰ ਇਹ ਗੱਲਾਂ ਸਮਝਾਈਆਂ। ਦਾਦੂ ਦੁਆਰੇ ਦੇ ਮਹੰਤ ਦੇ ਨਾਲ, ਸੰਤ ਦੇ ਨਾਲ ਗੋਸ਼ਟ ਹੁੰਦੀ ਹੈ ਜੀ, ਤੇ ਉਹ ਫਿਰ ਨਿਮੰਤਰਨ ਕਰਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਵੀ ਤੁਸੀਂ ਸਾਡੇ ਸਥਾਨ ਤੇ ਆਓ, ਅਸੀਂ ਵੀ ਇੱਕ ਅਕਾਲ ਪੁਰਖ ਨੂੰ ਮੰਨਦੇ ਹਾਂ, ਅਸੀਂ ਵੀ ਸਤਿ ਰਾਮ ਦਾ ਨਾਰਾ ਲਾਉਂਦੇ ਹਾਂ, ਜਿੱਦਾਂ ਤੁਸੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੁਲਾਉਂਦੇ ਆ। ਅਸੀਂ ਵੀ ਮੂਰਤੀ ਪੂਜਾ ਨਹੀਂ ਕਰਦੇ, ਅਸੀਂ ਵੀ ਬਾਣੀ ਪੜ੍ਹਦੇ ਹਾਂ, ਇਹਨਾਂ ਦਾ ਇੱਕ ਗ੍ਰੰਥ ਹੈ ਜੀ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਫਿਰ ਦਾਦੂ ਦੁਆਰੇ ਪਹੁੰਚਦੇ ਨੇ ਜੀ। ਆਪ ਜੀ ਹੁਣ ਦਰਸ਼ਨ ਕਰ ਰਹੇ ਹੋ, ਇਹ ਦਾਦੂ ਦੁਆਰੇ ਦਾ ਮੇਨ ਗੇਟ ਤੋਂ ਆਰੰਭ ਕਰਦੇ ਆ ਜੀ। ਇਹ ਜਿਹੜਾ ਗੇਟ ਦਿਖਾਈ ਦੇ ਰਿਹਾ ਤੁਹਾਨੂੰ, ਇਹ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਦੇ ਸਮੇਂ ਜਹਾਂਗੀਰ ਨੇ ਇਹ ਗੇਟ ਉਦੋਂ ਬਣਾਇਆ ਸੀ, ਦੰਤ ਦਾਦੂ ਜੀ ਵੇਲੇ। ਨੌਬਤ ਖਾਨਾ, ਨੌਬਤ ਖਾਨੇ ਕਾ ਮੀਨਿੰਗ?
हाँ जी, महाराज जब गद्दी पे थे ना, जब जहांगीर ने बनवाया।
ਹਾਂਜੀ ਹਾਂਜੀ, ਉਦੋਂ ਪੰਜਵੀਂ ਗੱਦੀ ਦੇ ਉੱਤੇ ਜੈਤਮਲ ਜੀ ਬੈਠੇ ਸੀ। ਉਹ ਇੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਲੈ ਕੇ ਆਉਂਦੇ ਨੇ। ਇਹ ਸਾਰੇ ਪੁਰਾਣਾ ਸਥਾਨ ਤੁਸੀਂ ਬਣਿਆ ਹੋਇਆ ਜਿਹੜਾ ਦਿਖਾਈ ਦੇ ਰਿਹਾ ਜੀ, ਇੱਥੇ ਮਹਾਰਾਜ ਜੀ ਆ ਕਰਕੇ ਉਹਨਾਂ ਨੂੰ ਭੋਜਨ ਤਿਆਰ ਕੀਤਾ ਜਾਂਦਾ ਜੀ। ਤੇ ਮਹਾਰਾਜ ਕਹਿਣ ਲੱਗੇ ਮਹੰਤ ਜੈਤਰਾਮ ਜੀ ਨੂੰ, ਸੰਤ ਜੈਰਾਮ ਜੀ ਨੂੰ ਕਿ ਭਾਈ ਬਾਕੀ ਤਾਂ ਲੰਗਰ ਛਕਣਗੇ, ਪਰ ਸਾਡੇ ਨਾਲ ਜਿਹੜੇ ਹੋਰ ਵੀ ਸਾਡੇ ਪਿਆਰੇ ਆਏ ਨੇ ਉਹ ਇਹ ਭੋਜਨ ਗ੍ਰਹਿਣ ਨਹੀਂ ਕਰਦੇ। ਉਹ ਕਿਹੜਾ ਭੋਜਨ ਹੈ ਜੀ? ਮਹਾਰਾਜ ਕਹਿਣ ਲੱਗੇ ਭਾਈ ਆਹ ਸਾਡੇ ਬਾਜ ਨੇ, ਜੀਆਂ ਕਾ ਆਹਾਰ ਜੀ ਖਾਣਾ ਇਹੋ ਕਰੇ ਹੋ, ਤੇ ਜੀਵਾਂ ਦਾ ਖਾਣਾ ਤਾਂ ਜੀਏ, ਇਹਨਾਂ ਨੂੰ ਤਾਂ ਮਾਸ ਚਾਹੀਦਾ। ਉਹ ਕਹਿਣ ਲੱਗੇ ਜੀ ਸਾਡੇ ਇੱਥੇ ਮਾਸ ਨਹੀਂ ਬਣਦਾ, ਤੇ ਆਪਸ ਵਿੱਚ ਵਿਚਾਰ ਕੀਤੀ, ਪਰ ਸਾਡੇ ਕੋਲ ਤਾਂ ਆਏ ਨੇ, ਅਸੀਂ ਇਹਨਾਂ ਦਾ ਖਾਣਾ ਕਿੱਥੋਂ ਲੈ ਕੇ ਆਈਏ? ਫਿਰ ਉਸ ਸਮੇਂ ਜੈਤ ਰਾਮ ਜੀ ਨੇ ਬੇਨਤੀ ਕੀਤੀ ਬਾਜਾਂ ਦੇ ਅੱਗੇ ਕਿ ਅੱਜ ਮੇਰੀ ਰੱਖ ਲਓ, ਕਲਗੀਧਰ ਪਾਤਸ਼ਾਹ ਮਹਾਰਾਜ ਦੇ ਤੁਸੀਂ ਚਰਨ ਸੇਵਕ ਹੋ, ਅੱਜ ਮੇਰੀ ਰੱਖ ਲਓ, ਅੱਜ ਮੇਰੇ ਇੱਥੇ ਖਾਲੀ ਨਹੀਂ ਜਾਣਾ, ਮੈਂ ਆਹ ਭੋਜਨ ਤੁਹਾਨੂੰ ਨਹੀਂ ਛਕਾ ਸਕਦਾ। ਫਿਰ ਉਹਨੇ ਬਾਜਰਾ ਪਾਇਆ ਜੀ, ਤੇ ਬਾਜਾਂ ਨੇ ਫਿਰ ਬੇਨਤੀ ਮੰਨ ਕੇ, ਦੇਖੋ ਪਸ਼ੂ ਪੰਛੀ ਵੀ ਅਰਦਾਸ ਸੁਣਦੇ ਨੇ, ਜੈਤਮਲ ਜੀ ਦੀ ਅਰਦਾਸ ਕਲਗੀਧਰ ਪਾਤਸ਼ਾਹ ਦੇ ਬਾਜ ਨੇ ਸੁਣੀ, ਫਿਰ ਮਾਸ ਛੱਡ ਕੇ ਉਦਣ ਬਾਜਰਾ ਖਾਧਾ ਜੀ। ਤੇ ਇਸੇ ਅਸਥਾਨ ਦੇ ਉੱਤੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਲੰਗਰ ਛਕਿਆ। ਜਦੋਂ ਇਹ ਸਾਰੀਆਂ ਬਿਲਡਿੰਗਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਇਹ ਪੁਰਾਣੇ ਮਹਿਲ ਦੇਖ ਰਹੇ ਹੋ ਤੁਸੀਂ, ਇਹ ਇੱਕ ਦਰਬਾਰ ਹੈ ਜੀ। ਉਸ ਸਮੇਂ dadu dwara, ਜਿੱਦਾਂ ਆਪਾਂ ਗੁਰਦੁਆਰਾ ਸਾਹਿਬ ਉਹਨਾਂ ਪੌੜੀਆਂ ਚੜ੍ਹਦੇ ਹਾਂ, ਅੰਦਰ dadu dwara ਜਿਹੜਾ ਮੰਦਿਰ ਬਣਿਆ ਹੋਇਆ ਜੀ, ਇਹ ਅਸਥਾਨ ਬਣਿਆ ਹੋਇਆ। ਤੁਸੀਂ ਦੇਖੋ ਇੱਥੇ ਕੋਈ ਮੂਰਤੀ ਨਹੀਂ ਰੱਖੀ ਹੋਈ, ਇੱਕ ਪਾਸੇ ਸਟੇਜ ਲੱਗੀ ਹੈ, ਜਿੱਦਾਂ ਆਪਾਂ ਕੀਰਤਨ ਕਰਦੇ ਹਾਂ ਉਦਾਂ ਇੱਥੇ ਭਜਨ ਗਾਇਨ ਕੀਤੇ ਜਾਂਦੇ ਨੇ। ਸਾਹਮਣੇ ਪਾਲਕੀ ਦੇ ਵਿੱਚ ਪੋਥੀ ਸਾਹਿਬ ਇਹਨਾਂ ਨੇ ਜੈਤਮਲ ਜੀ ਦੀ ਬਾਣੀ ਦਾ ਜਿਹੜਾ ਗ੍ਰੰਥ ਹੈ ਉਹ ਰੱਖਿਆ ਹੋਇਆ, ਇਹ ਬਾਣੀ ਪੜ੍ਹਦੇ ਨੇ।
ਬਾਣੀ ਦੇ ਸਹਾਰੇ ਚੱਲਦੇ ਨੇ। ਫਰਕ ਇੰਨਾ ਹੀ ਹੈ ਕਿ ਸਿੱਖ ਧਰਮ ਦੇ ਨਾਲ ਆਹ ਦੋ ਗੱਲਾਂ ਮੇਲ ਖਾਂਦੀਆਂ ਨੇ ਕਿ ਬਾਣੀ ਪੜ੍ਹ ਕੇ ਪ੍ਰਮਾਤਮਾ ਦੇ ਨਾਲ ਜੁੜਨਾ, ਤੇ ਇਹ ਇਹਨਾਂ ਦਾ ਗ੍ਰੰਥ ਹੈ ਜੀ। ਬਾਹਰ ਆਪਾਂ ਨਿਕਲਾਂਗੇ, ਇਹ ਸਾਰੀਆਂ ਉਸ ਸਮੇਂ ਦੀਆਂ ਪੁਰਾਣੀਆਂ ਬਿਲਡਿੰਗਾਂ ਨੇ ਤੇ ਆਹ ਜਗ੍ਹਾ ਜਿੱਥੇ ਪੰਦਰਾਂ ਸੋਲਾਂ ਛਤਰੀਆਂ ਬਣੀਆਂ ਹੋਈਆਂ ਨੇ, ਜਿਹੜਾ ਇਹਨਾਂ ਦੇ ਮਹੰਤ ਹੁੰਦੇ ਸੀ, ਜਿਹੜੇ ਇਹਨਾਂ ਦੇ ਅੱਗੇ ਸੰਤ ਹੁੰਦੇ ਸੀ, ਜਿਹੜੇ ਇਹਨਾਂ ਦੇ ਅੱਗੇ ਗੁਰੂ ਤੋਂ ਅੱਗੇ ਗੁਰੂ ਬਣਦੇ ਸੀ, ਉਹਨਾਂ ਨੂੰ ਇੱਥੇ ਉਹਨਾਂ ਦੀ ਯਾਦਗਾਰ ਬਣਾਈ ਜਾਂਦੀ ਸੀ। ਆਪਾਂ ਇਸਲਾਮ ਧਰਮ ਵਿੱਚ ਕਬਰ ਕਹਿ ਦਿੰਦੇ ਆ ਤੇ ਸਿੱਖ ਧਰਮ ਦੇ ਵਿੱਚ ਆਪਾਂ ਜਾਂ ਹਿੰਦੂ ਧਰਮ ਵਿੱਚ ਸਮਾਧਾਂ ਕਹਿ ਦਿੰਦੇ ਨੇ, ਪਰ ਸਿੱਖ ਨੂੰ ਇਹ ਚੀਜ਼ਾਂ ਮੰਨਣ ਦੀ ਮਨਾਹੀ ਹੈ। ਜਾਬੇ ਗਏ ਵਿਪਰਨ ਕੀ ਰੀਤ, ਮੈਂ ਨਾ ਕਰੋ ਇਨਕੀ ਪ੍ਰਤੀਤ। ਤੇ ਉਸ ਸਮੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੀ ਕੀਤਾ ਜੀ, ਬਾਣੀ ਪੜ੍ਹਦਿਆਂ ਪੜ੍ਹਦਿਆਂ ਸਿੱਖ ਵੇਖ ਰਹੇ ਨੇ ਤੇ ਮਹਾਰਾਜ ਨੇ ਇੱਕ ਕੌਤਕ ਰਚਿਆ। ਇਸ ਪਾਸੇ ਨੂੰ ਆਪਣੇ ਕਮਾਨ ਨੂੰ ਕਮਾਨ ਦੇ ਨਾਲ, ਤੀਰ ਦੇ ਨਾਲ ਇਸ ਪਾਸੇ ਨੂੰ ਕਰਕੇ ਮਹਾਰਾਜ ਨੇ ਨਮਸਕਾਰ ਕਰ ਦਿੱਤੀ। ਹੁਣ ਸਿੱਖ ਬੜੇ ਉਸ ਸਮੇਂ ਕਲਗੀਧਰ ਪਾਤਸ਼ਾਹ ਜੀ ਦੇ ਤਿਆਰ ਕੀਤੇ ਹੋਏ ਨੇ ਕਿ ਕਿਸੇ ਪਖੰਡ ਨੂੰ ਨਹੀਂ ਮੰਨਣਾ, ਤੇ ਸਿੱਖਾਂ ਨੇ ਇੱਕ ਦੂਜੇ ਸਿੱਖਾਂ ਵੱਲ ਵੇਖਿਆ ਵੀ ਅੱਜ ਕਲਗੀਧਰ ਪਾਤਸ਼ਾਹ ਨੇ ਗਲਤੀ ਕਰਤੀ, ਅੱਜ ਮਹਾਰਾਜ ਨੂੰ ਫੜਾਂਗੇ ਅਸੀਂ। ਉੱਥੋਂ ਸਿੱਖਾਂ ਨੇ ਗੱਲਾਂ ਕਰਦੇ ਕਰਦੇ ਵਾਪਸ ਇਸੇ ਸਥਾਨ ਤੇ ਆ ਗਏ, ਹੋ ਗਏ ਇਕੱਠੇ। ਭਾਈ ਦਇਆ ਸਿੰਘ ਜੀ ਹੋਰ ਨਾਲ ਸਿੱਖ ਕਹਿਣ ਲੱਗੇ, ਮਹਾਰਾਜ ਜੀ ਅੱਜ ਤੁਸੀਂ ਇੱਕ ਬਹੁਤ ਵੱਡੀ ਗਲਤੀ ਕੀਤੀ, ਤੁਸੀਂ ਸਾਨੂੰ ਮਨਾ ਕਰਦੇ ਹੋ ਕਬਰਾਂ ਨੂੰ ਮੱਥੇ ਨਹੀਂ ਟੇਕਣਾ, ਸਾਨੂੰ ਮਨਾ ਕਰਦੇ ਹੋ ਕਿ ਸਮਾਧਾਂ ਨੂੰ ਮੱਥੇ ਨਹੀਂ ਟੇਕਣਾ, ਅੱਜ ਤੁਹਾਡੇ ਕੋਲੋਂ ਭੁੱਲ ਹੋਈ ਆ, ਅੱਜ ਅਸੀਂ ਆਪਣੀਆਂ ਅੱਖਾਂ ਦੇ ਨਾਲ ਵੇਖਿਆ ਤੁਹਾਨੂੰ ਉਸ ਪਾਸੇ ਨਮਸਕਾਰ ਕਰਦੇ। ਮਹਾਰਾਜ ਹੱਸ ਪਏ। ਮਹਾਰਾਜ ਕਹਿੰਦੇ ਗਲਤੀ ਤਾਂ ਹੋਈ ਹੈ, ਪਰ ਹੁਣ ਇਹਦਾ ਕੀ ਕੀਤਾ ਜਾ ਸਕਦਾ? ਤੇ ਸਾਡੇ ਵਰਗਾ ਇੱਕ ਸਿੱਖ ਖੜਾ ਸੀ, ਕਹਿੰਦੇ ਲਾ ਦਿਓ ਫਿਰ ਪੰਜ ਲੱਖ ਦਮੜੇ ਦੀ Tankhah. ਤੇ ਦੂਜਾ ਕਹਿੰਦਾ ਰਹਿਣ ਦੇ, ਜੇ ਕੱਲ ਨੂੰ ਤੇਤੋਂ ਗਲਤੀ ਹੋਈ ਪੰਜ ਲੱਖ ਤੈਨੂੰ ਵੀ ਭਰਨੇ ਪੈਣੇ ਨੇ। ਦੂਜਾ ਕਹਿੰਦਾ ਸਵਾ ਲੱਖ ਦੀ ਲਾ ਦਿਓ। ਗੱਲ ਕਰਦਿਆਂ ਹੋਇਆਂ ਜੀ ਵੀ ਕੱਲ ਨੂੰ ਜੇ ਸਾਡੇ ਕੋਲੋਂ ਗਲਤੀ ਹੋਈ ਤਾਂ, ਤੇ ਉਸ ਸਮੇਂ ਸਵਾ ਸੌ ਦਮੜੇ ਦੀ ਅਰਦਾਸ ਤੇ ਗੱਲ ਆ ਗਈ ਵੀ ਤੁਹਾਨੂੰ ਸਵਾ ਸੌ ਦਮੜਾ ਦੇ ਕੇ ਭੁੱਲ ਬਖਸ਼ਾਉਣੀ ਪੈਣੀ ਆ, ਕੜਾਹ ਪ੍ਰਸ਼ਾਦ ਦੀ ਦੇਗ ਬਣਵਾਉਣੀ ਪੈਣੀ ਆ, ਫਿਰ ਤੁਹਾਡੀ ਗਲਤੀ ਜਿਹੜੀ ਮਾਫ ਕੀਤੀ ਜਾਊਗੀ। ਪਾਤਸ਼ਾਹ ਕਲਗੀਧਰ ਪਾਤਸ਼ਾਹ ਜੀ ਨੇ ਵੀ ਤੁਹਾਨੂੰ ਕੜਾਹ ਪ੍ਰਸ਼ਾਦ ਦੀ ਦੇਗ ਬਣਾਉਣੀ ਪਊਗੀ, ਭੁੱਲ ਮੰਨਣੀ ਪਊਗੀ। ਪਾਤਸ਼ਾਹ ਜੀ ਨੇ ਪਹਿਲਾਂ ਸਵਾ ਸੌ ਰੁਪਈਆ ਦੇ ਕੇ ਕਿਹਾ ਪ੍ਰਸ਼ਾਦ ਤਿਆਰ ਕੀਤਾ। ਤੇ ਮਹਾਰਾਜ ਕਹਿੰਦੇ ਚੰਗਾ, ਜਿਹੜੀ ਸਾਡੇ ਕੋਲੋਂ ਗਲਤੀ ਹੋਈ ਆ ਮਾਫ ਕਰਨੀ, ਪਰ ਸਾਨੂੰ ਹੁਣ ਖੁਸ਼ੀ ਬੜੀ ਹੋਈ ਆ। ਸਿੱਖ ਕਹਿਣ ਲੱਗੇ ਮਹਾਰਾਜ ਜੀ ਖੁਸ਼ੀ ਕਿਹੜੀ ਗੱਲ ਦੀ? ਮਹਾਰਾਜ ਕਹਿੰਦੇ ਵੀ ਸਾਨੂੰ ਖੁਸ਼ੀ ਇਸ ਗੱਲ ਦੀ ਹੋਈ ਆ, ਅਸੀਂ ਵੇਖਣਾ ਚਾਹੁੰਦੇ ਸੀ ਵੀ ਜਿਹੜਾ ਅਸੀਂ ਖਾਲਸੇ 'ਚ ਗੁਣ ਪਾਏ ਨੇ, ਖਾਲਸਾ ਪਰਪੱਕ ਹੋਇਆ ਕਿ ਨਹੀਂ ਹੋਇਆ। ਜੋ ਤੁਸੀਂ ਦੇਖਿਆ ਗੱਲ ਉਹ ਨਹੀਂ ਸੀ, ਅਸੀਂ ਤੁਹਾਨੂੰ ਪਰਖਣਾ ਚਾਹੁੰਦੇ ਸੀ, ਅੱਜ ਤੁਸੀਂ ਸਾਡੀ ਪਰਖ ਦੇ ਉੱਤੇ ਖਰੇ ਉਤਰੇ ਹੋ। ਅੱਜ ਅਸੀਂ ਵੇਖਣਾ ਚਾਹੁੰਦੇ ਸੀ ਕਿ ਤੁਸੀਂ ਜੇ ਤੁਹਾਡਾ ਗੁਰੂ ਵੀ ਗਲਤੀ ਕਰਦਾ ਤੁਸੀਂ ਉਹਨੂੰ ਵੀ ਬਾਂਹ ਪਕੜ ਸਕਦੇ ਹੋ ਕਿ ਨਹੀਂ।
ਅਸੀਂ ਉਸ ਸਮੇਂ ਬਾਣੀ ਪੜ੍ਹਨ ਤੋਂ ਬਾਅਦ ਅਸੀਂ ਆਪਣੇ ਯਹੀ ਹਮਾਰੇ ਪੀਰ, ਅਸੀਂ ਆਪਣੇ ਸ਼ਸਤਰਾਂ ਨੂੰ ਨਮਸਕਾਰ ਕੀਤੀ ਸੀ, ਅਸੀਂ ਆਪਣੇ ਤੀਰ ਨੂੰ ਨਮਸਕਾਰ ਕੀਤੀ ਸੀ, ਨਾ ਕਿ ਅਸੀਂ ਸਮਾਧਾਂ ਨੂੰ ਨਮਸਕਾਰ ਕੀਤੀ ਸੀ। ਅਸੀਂ ਤਾਂ ਤੁਹਾਡੀ ਪਰਖ ਲੈਣੀ ਸੀ, ਉਸ ਪਰਖ ਦੇ ਵਿੱਚ ਤੁਸੀਂ ਖਰੇ ਉਤਰੇ ਹੋ। ਫਿਰ ਸਿੱਖਾਂ ਨੇ ਮਾਫੀ ਮੰਗੀ, ਸੱਚੇ ਪਾਤਸ਼ਾਹ ਜੀ, ਗੁਰੂ ਨੇ ਸਾਡੇ ਨਾਲ ਸਾਂਗ ਵਰਤਿਆ, ਸਾਤੋਂ ਗਲਤੀ ਹੋਈ, ਪਰ ਮਹਾਰਾਜ ਕਹਿੰਦੇ ਮੈਨੂੰ ਖੁਸ਼ੀ ਵੀ ਹੋਈ ਹੈ ਕਿ ਤੁਸੀਂ ਆਪਣੇ ਇਸ ਗੱਲ ਤੇ ਪਰਪੱਕ ਰਹੇ ਹੋ। ਹੁਣ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੋਈ ਕਿ ਮੇਰਾ ਖਾਲਸਾ ਚੜ੍ਹਦੀ ਕਲਾ 'ਚ ਰਹੇਗਾ। ਪਰ ਅੱਜ ਅਸੀਂ ਫੇਰ ਉੱਥੇ ਖੜੇ ਹੋ ਗਏ। ਅੱਜ ਕਿਰਪਾਨਾਂ ਪਾ ਕੇ, ਗਾਤਰੇ ਪਾ ਕੇ, ਦਸਤਮਾਲੇ ਸਜਾ ਕੇ ਅੱਜ ਅਸੀਂ ਕਬਰਾਂ ਤੇ ਨਹੀਂ ਜਾ ਰਹੇ। ਇਹ ਇਤਿਹਾਸ ਕਦੇ ਆਪਣੇ ਬੱਚਿਆਂ ਨੂੰ ਲੈ ਕੇ ਆਇਓ ਜੀ। ਪੰਜਾਬ ਤੋਂ ਚੱਲੋਗੇ Rajasthan, ਜਿਹੜੇ ਵੀਰ ਹਜੂਰ ਸਾਹਿਬ ਜਾਂਦੇ ਨੇ, ਨਾਂਦੇੜ ਜਾਂਦੇ ਨੇ, ਦਮਦਮਾ ਸਾਹਿਬ ਵਾਲੇ ਪਾਸੇ ਤੋਂ ਆਉਂਦੇ ਨੇ, ਦਿੱਲੀ ਤੋਂ ਆਉਂਦੇ ਨੇ, Jaipur ਆਉਂਦੇ ਨੇ, Jaipur ਤੋਂ ਆਪ ਜੀ Naraina ਆ ਜਾਣਾ ਜੀ। ਤੇ Naraina ਦੇ ਵਿੱਚ ਇਹ ਅਸਥਾਨ ਹੈ ਜੀ, ਇਹਦੀ ਲੋਕੇਸ਼ਨ ਅਸੀਂ ਉੱਤੇ ਪਾ ਦਿੱਤੀ ਹੈ। ਬਾਬਾ ਜੀ ਆਪਣਾ ਫੋਨ ਨੰਬਰ ਬੋਲਣਗੇ। ਜਿੰਨੀ ਵੀ ਇੱਥੇ ਸੰਗਤ ਆ ਜੇ, ਘੱਟੋ ਘੱਟ ਦੋ ਤੋਂ ਪੰਜ ਬੱਸਾਂ ਤੱਕ ਜੇ ਸੰਗਤ ਆ ਜੇ, ਇੱਥੇ ਰੁਕੋ, ਲੰਗਰ ਪ੍ਰਸ਼ਾਦਾ ਛਕੋ, ਰਾਤ ਰਹਿ ਕੇ ਬਾਣੀ ਪੜ੍ਹ ਕੇ ਸੇਵਾ ਕਰਕੇ ਫਿਰ ਤੁਸੀਂ ਹਜੂਰ ਸਾਹਿਬ ਨੂੰ ਚਾਲੇ ਪਾ ਦਿਓ। ਇਹ ਇੱਕ ਮਾਰਗ ਹੈ ਜੀ, ਇੱਕ ਸਾਡਾ ਟਿਕਾਣਾ ਹੈ। ਜਿਹੜੇ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ, ਜਿਨ੍ਹਾਂ ਨੇ ਬਹੁਤ ਵੱਡੇ ਵੱਡੇ ਅਦਾਰੇ ਖੋਲੇ ਹੋਏ ਨੇ, ਐਜੂਕੇਸ਼ਨ ਸੈਂਟਰ ਖੋਲੇ ਹੋਏ ਨੇ, ਉਹਨਾਂ ਨੇ Rajasthan ਦੇ ਵਿੱਚ ਵੀ ਇਹ ਸਿੱਖ ਸੰਗਤਾਂ ਵਾਸਤੇ ਸੈਂਟਰ ਬਣਾਇਆ ਹੋਇਆ। ਤੇ ਨਾਲੇ ਆਪਣੇ ਬੱਚਿਆਂ ਨੂੰ ਆ ਕੇ ਇਤਿਹਾਸ ਸੁਣਾਓ। ਤੇ ਸਭ ਤੋਂ ਵੱਡੀ ਗੱਲ, ਗੁਰਦੁਆਰਾ ਸਾਹਿਬ ਦੇ ਬੈਕ ਸਾਈਡ ਤੇ ਚੱਲਦੇ ਆਂ ਜੀ ਅਸੀਂ। ਬੈਕ ਸਾਈਡ ਦੇ ਉੱਤੇ ਇੰਨਾ ਸੋਹਣਾ ਮਿਊਜ਼ੀਅਮ ਬਣਿਆ ਹੋਇਆ, ਇਹਦੇ ਅੰਦਰ ਐਦਾਂ ਲੱਗਦਾ ਕਿ ਬਿਲਕੁਲ ਜਿੰਦਾ ਜਾਗਦਾ ਇਤਿਹਾਸ ਸਾਡੇ ਸਾਹਮਣੇ ਹੋਏ। ਇਸ ਹਾਲ ਦੇ ਵਿੱਚ, ਇਸ ਮਿਊਜ਼ੀਅਮ ਦੇ ਵਿੱਚ ਆ ਕਰਕੇ ਜ਼ਰੂਰ ਆਪਣੇ ਇਤਿਹਾਸ ਨੂੰ ਵਾਚੋ। ਪੰਜਾਬ ਤੋਂ ਦੂਰ Rajasthan ਦੇ ਵਿੱਚ ਰਹਿਣ ਦਾ ਟਿਕਾਣਾ ਵੀ ਹੈ, ਇਤਿਹਾਸ ਵੀ ਹੈ। ਦਾਦੂ ਦੁਆਰੇ ਦਾ ਉਹ ਅਸਥਾਨ ਅੱਜ ਵੀ ਉੱਦਾਂ ਮੌਜੂਦ ਹੈ। ਜਿਸ ਜਗ੍ਹਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਬਿਰਾਜਮਾਨ ਹੋਏ, ਉਹ ਅਸਥਾਨ ਵੀ ਮੌਜੂਦ ਹੈ, ਗੁਰਦੁਆਰਾ ਸਾਹਿਬ ਵੀ ਮੌਜੂਦ ਹੈ। ਔਰ ਸਭ ਤੋਂ ਵੱਡੀ ਗੱਲ ਕਿ ਇਸ ਜਗ੍ਹਾ ਤੇ Rajasthan ਦੇ ਨੇੜੇ ਤੇੜੇ ਦੇ ਜਿਹੜੇ ਬੱਚੇ ਨੇ, ਉਹ ਇੱਥੇ ਆ ਕੇ ਰਹਿ ਰਹੇ ਨੇ ਤੇ ਉਹਨਾਂ ਨੂੰ ਸਕੂਲੀ ਐਜੂਕੇਸ਼ਨ ਵੀ ਦਿੱਤੀ ਜਾ ਰਹੀ ਹੈ ਤੇ ਨਾਲ ਕੀਰਤਨ ਵੀ ਸਿਖਾਇਆ ਜਾ ਰਿਹਾ। ਅੱਜ ਜਿਹੜੇ ਸਾਰੇ ਬੱਚੇ ਖੜੇ ਨੇ ਨਾ ਜੀ, ਇਹ ਸਾਰੇ ਬੱਚੇ ਇੱਥੇ ਕੀਰਤਨ ਵੀ ਸਿੱਖਦੇ ਨੇ, ਗੁਰਬਾਣੀ ਵੀ ਸਿੱਖਦੇ ਨੇ ਤੇ Rajasthan ਦੇ ਇਲਾਕਿਆਂ 'ਚ ਜਾ ਕੇ ਪ੍ਰਚਾਰ ਵੀ ਕਰ ਰਹੇ ਨੇ। ਇੱਕ ਪ੍ਰਚਾਰਕ ਵੀ ਤਿਆਰ ਕੀਤੇ ਜਾ ਰਹੇ ਨੇ। ਫਿਰ ਬੇਨਤੀ ਕਰਦੇ ਹਾਂ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜਿਹੜੇ Rajasthan ਵੀਰ ਆਉਂਦੇ ਨੇ, ਹਜੂਰ ਸਾਹਿਬ ਜਾਂਦੇ ਨੇ, ਉਹ ਜ਼ਰੂਰ ਇੱਥੇ ਆ ਕੇ ਦਰਸ਼ਨ ਕਰਕੇ ਜਾਣ। ਬਾਬਾ ਜੀ ਇੱਥੇ ਦੇ ਬਾਰੇ ਦੱਸਣਗੇ ਤੇ ਨਾਲ ਆਪਣਾ ਫੋਨ ਨੰਬਰ ਵੀ ਬੋਲਣਗੇ। ਜਿਨ੍ਹਾਂ ਨੂੰ ਲੋੜ ਹੈ ਕਈ ਵਾਰ ਪਤਾ ਕਰਨਾ, ਆਪ ਜੀ ਇਹ ਲੋਕੇਸ਼ਨ ਤੇ ਆ ਜਾਣਾ ਤੇ ਬਾਬਾ ਜੀ ਨੂੰ ਫੋਨ ਜ਼ਰੂਰ ਕਰ ਲੈਣਾ ਜੀ।
ਭਾਈ ਸਾਹਿਬ ਹੋਣਾਂ ਨੇ ਬਹੁਤ ਵਧੀਆ ਵਿਸਤਾਰ ਦੇ ਨਾਲ ਇਤਿਹਾਸ ਦੀ ਜਾਣਕਾਰੀ ਦਿੱਤੀ ਆ। khoj vichar ਦੀ ਟੀਮ ਅੱਜ Gurdwara Charan Kamal Sahib Naraina Jaipur ਵਿਖੇ ਪਹੁੰਚੀ ਹੋਈ ਆ। ਬਹੁਤ ਹੀ ਇਤਿਹਾਸ ਦੀ ਖੋਜ ਕਰਕੇ ਇਹਨਾਂ ਨੇ ਹੋਰ ਵੀ ਜਗ੍ਹਾ ਜਗ੍ਹਾ ਜਾ ਕੇ ਅ, ਖੋਜ ਕਰਕੇ ਜੋ ਵੀਡੀਓ ਪਾਉਂਦੇ ਨੇ ਨੈੱਟ ਦੇ ਉੱਤੇ, ਉਹ ਸੰਗਤਾਂ ਨੂੰ ਬਹੁਤ ਵਧੀਆ ਜਾਣਕਾਰੀ ਮਿਲਦੀ ਆ। ਅੱਜ ਇੱਥੇ ਗੁਰਦੁਆਰਾ ਚਰਨ ਕਮਲ ਸਾਹਿਬ ਪਹੁੰਚੇ ਹੋਏ ਨੇ, ਜੋ ਬਾਬਾ ਸੇਵਾ ਸਿੰਘ ਜੀ ਕਾਰ ਸੇਵਾ ਖਡੂਰ ਸਾਹਿਬ ਵਾਲੇ ਇੱਥੋਂ ਦੀ ਕਾਰ ਸੇਵਾ ਕਰਾ ਰਹੇ ਆ। ਇਹ ਸਥਾਨ Jaipur ਤੋਂ ਸੱਤਰ ਕਿਲੋਮੀਟਰ ਦੀ ਦੂਰੀ ਤੇ ਆ। ਇੱਥੋਂ ਪੁਸ਼ਕਰ ਅੱਸੀ ਕਿਲੋਮੀਟਰ ਹੈ ਤੇ ਭੀਲਵਾੜਾ ਦੋ ਸੌ ਕਿਲੋਮੀਟਰ ਹੈ ਜੀ। ਜੋ ਵੀ ਸੰਗਤਾਂ ਹਜ਼ੂਰ ਸਾਹਿਬ ਜਾਂਦੀਆਂ ਨੇ, ਤਕਰੀਬਨ ਸਾਰੀਆਂ ਰੁਕ ਕੇ ਜਾਂਦੀਆਂ ਨੇ। ਰਿਹਾਇਸ਼ ਦਾ ਬਹੁਤ ਵਧੀਆ ਪ੍ਰਬੰਧ ਆ ਜੀ। ਕਿੰਨੀ ਵੀ ਸੰਗਤ ਆ ਜੇ, ਰਹਿਣ ਨੂੰ ਕਮਰੇ ਵਧੀਆ ਨੇ, ਲੰਗਰ ਦਾ ਪ੍ਰਬੰਧ ਹੈਗਾ ਜੀ ਸਾਰਾ। ਤੇ ਜੋ ਜੋ ਵੀ ਸੰਗਤ ਹਜ਼ੂਰ ਸਾਹਿਬ ਜਾਵੇ, ਕਿਰਪਾ ਕਰਕੇ ਇੱਥੇ ਰੁਕ ਕੇ ਜਾਇਆ ਕਰੋ ਜੀ। ਦਾਸ ਦਾ ਫੋਨ ਨੰਬਰ ਹੈਗਾ ਅਠਾਨਵੇਂ ਇੱਕ ਸੌ ਛਪੰਜਾ ਸੋਲਾਂ ਇੱਕ ਸੌ ਇੱਕ, ਅਠਾਨਵੇਂ ਇੱਕ ਸੌ ਛਪੰਜਾ ਸੋਲਾਂ ਇੱਕ ਸੌ ਇੱਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।